ਆਹ ਬੂਝੇ ਆ, ਠੀਕ ਆ। ਇਹ ਬਹੁਤ ਤਰ੍ਹਾਂ ਦੀ, ਇਹ ਅਲੱਗ-ਅਲੱਗ ਪ੍ਰਕਾਰ ਦੀਆਂ ਨਸਲਾਂ ਹੁੰਦੀਆਂ ਨੇ ਬੂਝੇ ਦੀਆਂ। ਕਹਿੰਦੇ ਵੀ ਇਹ ਬੂਝੇ ਤੋਂ ਸੱਪ ਇੰਨਾ ਭੀਤ ਵੀ ਇੰਨਾ ਡਰਦੇ ਨਾ ਕਿ ਇਹ ਕ੍ਰੋਸ ਨਹੀਂ ਕਰ ਸਕਦੇ। ਇੱਕ ਤਾਂ ਇਹਨਾਂ ਦਾ ਇਹ ਫਾਇਦਾ ਇਹ ਬੂਝਿਆਂ ਦਾ ਲੱਗਿਆ ਦਾ, ਤੇ ਨੰਬਰ 2 ਤੇ ਇੱਕ ਇਹਨਾਂ ਦਾ ਫਾਇਦਾ ਇਹ ਆ, ਇੱਕ ਫਾਇਦਾ ਇਹਨਾਂ ਦਾ ਇਹ ਆ ਵੀ ਜਦੋਂ ਇਹਨਾਂ ਦੇ ਵਿੱਚ ਦੀ ਮਤਲਬ ਹਵਾ ਟੱਪਦੀ ਆ, ਹਵਾ ਕਹਿੰਦੇ ਹਵਾ ਸ਼ੁੱਧ ਹੋ ਕੇ ਆਉਂਦੀ ਆ। ਇਹਨਾਂ ਬੂਝਿਆਂ 'ਚੋਂ ਹਵਾ ਟਕਰਾਉਂਦੀ ਆ, ਹਵਾ ਸ਼ੁੱਧ ਹੋ ਕੇ ਗਾਹਾਂ ਜਾਂਦੀ ਆ। ਤੇ ਵੈਸੇ ਊਂ ਜ਼ਿਆਦਾ ਕਹਿੰਦੇ ਸੱਪਾਂ ਵਾਸਤੇ ਹੁੰਦੇ ਨੇ। ਇਹ ਤਾਂ ਰੱਖੇ ਹੋਏ ਨੇ ਇੱਥੇ ਕਿਉਂਕਿ ਸਾਡੇ ਪਿੱਛੇ ਜੰਗਲ ਏਰੀਆ ਜਿਹਾ ਹੀ ਆ ਗਿਆ। ਜੰਗਲ ਏਰੀਆ ਦਾ ਕਰਕੇ, ਤਾਂ ਕਰਕੇ ਇਹ ਰੱਖੇ ਹੋਏ ਆ। ਜੰਗਲੀ ਏਰੀਆ ਸਾਰਾ। ਜੰਗਲੀ ਏਰੀਆ। ਜਿਹਨੇ ਲੱਕੜਾਂ ਲੈਣੀਆਂ ਲੈ ਜਾਓ ਬਾਈ, ਵਾਧੂ ਪਈਆਂ ਨੇ, ਬਿਲਕੁਲ ਸੁੱਕੀਆਂ ਲੱਕੜਾਂ।